ਗੁਰੂ ਪਿਆਰੀ ਸਰਬੱਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਸਰਵਣ ਕਰ ਰਹੇ ਹੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਰਚਨਾ ਚੌਵੀਵੇਂ ਅਵਤਾਰਾਂ ਦੇ ਵਿੱਚੋਂ ਕਲਕੀ ਅਵਤਾਰ ਦੀ ਰਚਨਾ, ਜੋ ਕਿ ਭਵਿੱਖ ਵਿੱਚ ਆਉਣ ਵਾਲੇ ਅਵਤਾਰ ਹਨ। ਇਸ ਕਲਯੁਗ ਦਾ ਨਾਸ਼ ਕਰਨ ਵਾਸਤੇ ਜਿਨ੍ਹਾਂ ਨੇ ਅਵਤਾਰ ਧਾਰਨਾ ਇਸ ਧਰਤੀ ਦੇ ਉੱਪਰ, ਜਿਨ੍ਹਾਂ ਦਾ ਆਗਮਨ ਹੋਵੇਗਾ, ਉਹਨਾਂ ਦੇ ਆਉਣ ਤੋਂ ਪਹਿਲਾਂ ਇਸ ਧਰਤੀ ਦੇ ਉੱਪਰ ਕਲਯੁਗ ਦਾ ਕਿਵੇਂ ਪਸਾਰਾ ਚੱਲ ਰਿਹਾ ਹੈ, ਕਿਵੇਂ ਕਲਯੁਗ ਵਧਦਾ ਜਾ ਰਿਹਾ ਹੈ ਤੇ ਕਿਵੇਂ ਇਸ ਧਰਤੀ ਦੇ ਉੱਪਰ ਪਾਪਾਂ ਦਾ ਭਾਰ ਵੀ ਵਧਦਾ ਜਾ ਰਿਹਾ ਹੈ। ਆਓ ਸਾਧ ਸੰਗਤ ਜੀ, ਅੱਗੇ ਗੁਰੂ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਅਧਰਮ ਕਰਮ ਕੈ ਹੈ। ਅਧਰਮ ਜਿਨ੍ਹਾਂ ਦੇ ਵਿੱਚ ਬਿਲਕੁਲ ਵੀ ਸਾਧ ਸੰਗਤ ਜੀ ਧਰਮ ਨਹੀਂ ਹੋਵੇਗਾ, ਲੋਕ ਜੋ ਹਨ ਉਹ ਇਸ ਤਰ੍ਹਾਂ ਦੇ ਕੰਮ ਕਰਨਗੇ, ਇਸ ਤਰ੍ਹਾਂ ਦੇ ਕਰਮ ਕਰਨਗੇ, ਪਖੰਡਵਾਦ ਜ਼ਿਆਦਾ ਹੋਵੇਗਾ ਤੇ ਧਰਮ ਜਿਨ੍ਹਾਂ ਵਿੱਚ ਨਹੀਂ ਹੋਵੇਗਾ। ਇਸ ਤੋਂ ਅੱਗੇ ਗੁਰੂ ਮਹਾਰਾਜ ਫਰਮਾਨ ਕਰਦੇ ਹਨ ਕਿ ਸੋ ਭਰਮ ਧਰਮ ਖੋਐ ਹੈ, ਚੰਗੇ ਧਰਮ ਨੂੰ ਭਰਮਾਂ ਵਿੱਚ ਗਵਾ ਦੇਣਗੇ। ਸਾਧ ਸੰਗਤ ਜੀ, ਜੋ ਚੰਗੇ ਕਾਰਜ ਹੋਣਗੇ, ਜੋ ਲੋਕ ਭਲਾਈ ਵਾਲੇ ਕਾਰਜ ਹੋਣਗੇ, ਜਾਂ ਜਿਨ੍ਹਾਂ ਦੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਦੀ ਉਸਤਤ ਹੋਵੇਗੀ, ਉਹ ਸਭ ਕਾਰਜਾਂ ਨੂੰ ਗਵਾ ਦੇਣਗੇ। ਭਰਮਾਂ ਦੇ ਵਿੱਚ ਪੈ ਕੇ, ਪਖੰਡਾਂ ਦੇ ਵਿੱਚ ਪੈ ਕੇ ਤੇ ਭੁਲੇਖਿਆਂ ਦੇ ਵਿੱਚ ਸਾਧ ਸੰਗਤ ਜੀ ਉਹਨਾਂ ਦੀ ਮੱਤ ਦੇ ਉੱਪਰ ਪਰਦਾ ਆ ਜਾਵੇਗਾ, ਜਿਸ ਦੇ ਕਾਰਨ ਉਹ ਇਹ ਸਾਰੇ ਚੰਗੇ ਕਰਮ ਜੋ ਹਨ, ਧਰਮ ਦੇ ਸ਼ੁਭ ਕਾਰਜ ਹਨ, ਇਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚੋਂ, ਆਪਣੇ ਕੰਮਾਂ ਦੇ ਵਿੱਚੋਂ ਗਵਾ ਲੈਣਗੇ। ਇਸ ਤੋਂ ਅੱਗੇ ਗੁਰੂ ਮਹਾਰਾਜ ਫਰਮਾਨ ਕਰਦੇ ਹਨ ਕਿ ਸੁਕਾਲ ਫਾਸ ਫਸ ਹੈ, ਅਤੇ ਉਹ ਕਾਲ ਦੀ ਫਾਹੀ ਵਿੱਚ ਫਸ ਜਾਣਗੇ। ਸਾਧ ਸੰਗਤ ਜੀ, ਕਾਲ ਦੀ ਫਾਹੀ ਦੇ ਵਿੱਚ ਤਾਂ ਹਰੇਕ ਫਸਦਾ ਹੈ, ਪਰ ਉਹ ਕਾਲ ਦੀ ਫਾਹੀ ਵਿੱਚ ਫਸਣ ਦਾ ਅਰਥਾਤ ਹੈ ਕਿ ਆਪਣੇ ਕਰਮ ਇਹੋ ਜਿਹੇ ਕਰ ਲੈਣਗੇ ਕਿ ਉਹਨਾਂ ਦੇ ਕੋਲ ਸਮਾਂ ਹੀ ਨਹੀਂ ਬਚੇਗਾ ਕਿ ਉਹ ਦੁਬਾਰਾ ਆਪਣੀਆਂ ਭੁੱਲਾਂ ਬਖਸ਼ਾ ਸਕਣ ਜਾਂ ਫਿਰ ਚੰਗੇ ਕਾਰਜ ਕਰ ਸਕਣ। ਇੰਨੀ ਜ਼ਿਆਦਾ ਉਮਰ ਉਹਨਾਂ ਨੇ ਪਾਪਾਂ ਦੇ ਵਿੱਚ ਤੇ ਬੁਰੇ ਕੰਮਾਂ ਦੇ ਵਿੱਚ ਗਵਾ ਲਈ ਹੋਵੇਗੀ ਅਤੇ ਕਾਲ ਦੇ ਚੱਕਰ ਦੇ ਵਿੱਚ ਵੀ ਫਸ ਕੇ ਰਹਿ ਜਾਣਗੇ। ਇਸ ਤੋਂ ਅੱਗੇ ਮਹਾਰਾਜ ਫਰਮਾਨ ਕਰਦੇ ਹਨ ਕਿ ਨਿਧਾਨ ਨਰਕ ਬਸ ਹੈ। ਨਿਧਾਨ ਦਾ ਅਰਥ ਸਾਧ ਸੰਗਤ ਜੀ ਅੰਤ ਦੇ ਵਿੱਚ, ਅੰਤਕਾਲ ਵਿੱਚ, ਅਖੀਰਲੇ ਸਮੇਂ ਦੇ ਵਿੱਚ ਜਦੋਂ ਮੌਤ ਸਾਹਮਣੇ ਹੋਵੇਗੀ, ਤਾਂ ਉਸ ਤੋਂ ਬਾਅਦ ਉਹ ਨਰਕਾਂ ਦੇ ਵਿੱਚ ਉਹਨਾਂ ਦਾ ਵਾਸਾ ਹੋਵੇਗਾ, ਨਰਕਗਾਮੀ ਹੋ ਜਾਣਗੇ, ਨਰਕਾਂ ਦੇ ਵਿੱਚ ਚਲੇ ਜਾਣਗੇ। ਜਦੋਂ ਸਾਧ ਸੰਗਤ ਜੀ ਇਸ ਤਰ੍ਹਾਂ ਕੋਈ ਵੀ ਚੰਗਾ ਕਾਰਜ ਨਾ ਕੀਤਾ ਹੋਵੇ, ਸਿਰਫ ਤੇ ਸਿਰਫ ਪਾਪ ਕਰਕੇ ਧਨ ਹੀ ਇਕੱਠਾ ਕੀਤਾ ਹੋਵੇ, ਤਾਂ ਫਿਰ ਸਾਧ ਸੰਗਤ ਜੀ ਅਖੀਰ ਵਿੱਚ, ਅੰਤ ਵਿੱਚ ਉਹ ਨਰਕਾਂ ਦੇ ਵਿੱਚ ਹੀ ਵਾਸ ਕਰਨਗੇ। ਆਓ ਅੱਗੇ ਗੁਰੂ ਮਹਾਰਾਜ ਫਰਮਾਨ ਕਰਦੇ ਹਨ ਕਿ ਕਰਮ ਲਾਗੇ, ਭੈੜੇ ਕੰਮ ਕਰਨ ਵਿੱਚ ਲੱਗਣਗੇ। ਕੁਕਰਮ ਦਾ ਅਰਥ ਹੈ ਸਾਧ ਸੰਗਤ ਜੀ, ਇੱਕ ਹੁੰਦਾ ਹੈ ਕਰਮ, ਇੱਕ ਹੁੰਦਾ ਹੈ ਸੁਕਰਮ ਅਤੇ ਉਸ ਤੋਂ ਉਲਟ ਜੋ ਹੁੰਦਾ ਹੈ ਉਸ ਨੂੰ ਕਹਿੰਦੇ ਹਨ ਕੁਕਰਮ। ਕੁਕਰਮ ਦਾ ਭਾਵ ਹੈ ਮਾੜੇ ਕੰਮਾਂ ਦੇ ਵਿੱਚ, ਭੈੜੇ ਕੰਮਾਂ ਦੇ ਵਿੱਚ, ਗਲਤਾਨ ਕੰਮਾਂ ਦੇ ਵਿੱਚ, ਇਹੋ ਜਿਹੇ ਕੰਮਾਂ ਦੇ ਵਿੱਚ ਉਹ ਲੱਗ ਜਾਣਗੇ ਜਿਨ੍ਹਾਂ ਦੇ ਉਹਨਾਂ ਤੋਂ ਪਾਪ ਹੀ ਪਾਪ ਹੋਵੇਗਾ ਅਤੇ ਜਿਸ ਦਾ ਫਲ ਵੀ ਉਹਨਾਂ ਨੂੰ ਦੁੱਖ ਹੀ ਪ੍ਰਾਪਤ ਹੋਵੇਗਾ। ਇਹੋ ਜਿਹੇ ਕੰਮਾਂ ਨੂੰ ਕਰਕੇ ਖੁਸ਼ ਤਾਂ ਬਹੁਤ ਹੋਣਗੇ, ਪਰ ਅੰਤ ਸਮੇਂ ਵਿੱਚ ਉਹਨਾਂ ਨੂੰ ਸਾਧ ਸੰਗਤ ਜੀ ਪਛਤਾਵਾ ਹੋਵੇਗਾ, ਭੈੜੇ ਕੰਮ ਕਰਨ ਲੱਗ ਜਾਣਗੇ। ਇਸ ਤੋਂ ਅੱਗੇ ਸਾਧ ਸੰਗਤ ਜੀ ਗੁਰੂ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਸੁਧਰਮ ਛਾੜ ਭਾਗੇ, ਚੰਗੇ ਧਰਮ ਨੂੰ ਛੱਡ ਕੇ ਭੱਜ ਜਾਣਗੇ, ਨੱਠ ਜਾਣਗੇ। ਜੋ ਧਰਮ ਸੱਚ ਅਤੇ ਹੱਕ ਦੇ ਉੱਪਰ ਚੱਲਦਾ ਹੋਵੇਗਾ, ਇਹੋ ਜਿਹੇ ਝੂਠ ਬੋਲਣ ਵਾਲੇ, ਪਾਪ ਕਰਨ ਵਾਲੇ ਜੋ ਲੋਕ ਹਨ, ਇਹ ਸੱਚ ਹੱਕ ਦੇ ਉੱਪਰ ਨਹੀਂ ਖੜਨਗੇ, ਸੱਚੇ ਧਰਮ ਦੇ ਉੱਪਰ ਨਹੀਂ ਚੱਲਣਗੇ, ਉਸ ਤੋਂ ਭੱਜਦੇ ਹੋਏ ਦਿਖਾਈ ਦੇਣਗੇ। ਸੰਗਤ ਜੀ ਗੁਰੂ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਕਮਾਤ ਨਿਤ ਪਾਪਮ, ਨਿਤ ਹੀ ਸਾਧ ਸੰਗਤ ਜੀ ਪਾਪ ਕਮਾਉਣਗੇ। ਕਮਾਤ ਦਾ ਅਰਥ ਹੈ ਕਮਾਉਣਾ। ਸਾਧ ਸੰਗਤ ਜੀ ਕੋਈ ਵੀ ਚੱਜ ਦਾ ਕੰਮ, ਕੋਈ ਵੀ ਧਰਮ ਵਾਲਾ ਕਰਮ ਨਹੀਂ ਕਰਨਗੇ, ਨਿਤ ਹੀ ਪਾਪਾਂ ਦੇ ਵਿੱਚ ਪੈਣਗੇ ਤੇ ਪਾਪ ਹੀ ਕਮਾਉਣਗੇ, ਦਿਨ ਰਾਤ ਇੱਕ ਕਰਕੇ ਪਾਪ ਹੀ ਕਰਨਗੇ। ਗੰਦੇ ਤੇ ਭੈੜੇ ਕਰਮਾਂ ਦੇ ਵਿੱਚ ਸਾਧ ਸੰਗਤ ਜੀ ਆਪਣਾ ਸਮਾਂ ਵਿਅਰਥ ਕਰਨਗੇ, ਅੰਤ ਨੂੰ ਹੱਥ ਕੁਛ ਵੀ ਨਹੀਂ ਆਵੇਗਾ। ਇਸ ਤੋਂ ਅੱਗੇ ਮਹਾਰਾਜ ਫਰਮਾਨ ਕਰਦੇ ਹਨ ਕਿ ਵਿਸਾਰ ਸਰਬ ਜਾਪਮ, ਸਾਰੇ ਜਾਪਾਂ ਨੂੰ ਭੁਲਾ ਦੇਣਗੇ। ਵਿਸਾਰ ਦਾ ਅਰਥ ਹੈ ਭੁਲਾ ਦੇਣਾ, ਵਿਸਰ ਜਾਣਾ, ਭੁੱਲ ਜਾਣਾ, ਭੁਲਾ ਦੇਣਗੇ ਜੋ ਕਿ ਚੰਗੇ ਜਾਪ ਹੋਣਗੇ। ਜਾਪ ਸਾਧ ਸੰਗਤ ਜੀ ਜਿਵੇਂ ਮੂਲ ਮੰਤਰ ਦਾ ਜਾਪ, ਵਾਹਿਗੁਰੂ ਦਾ ਜਾਪ, ਜਾਂ ਆਪਾਂ ਕਹਿ ਲਈਏ ਪਾਠ ਕਰਨਾ, ਭਜਨ ਬੰਦਗੀ ਨੂੰ ਭੁਲਾ ਦੇਣਗੇ।
ਇਸ ਤੋਂ ਅੱਗੇ ਗੁਰੂ ਮਹਾਰਾਜ ਫਰਮਾਨ ਕਰਦੇ ਹਨ ਕਿ ਸੋ ਮਦ ਮੋਹ ਮੱਤੇ, ਉਹ ਹੰਕਾਰ ਅਤੇ ਮੋਹ ਵਿੱਚ ਸਾਧ ਸੰਗਤ ਜੀ ਹੰਕਾਰ ਦੇ ਵਿੱਚ ਅਤੇ ਮੋਹ ਦੇ ਵਿੱਚ ਮਸਤ ਹੋ ਜਾਣਗੇ। ਜਦੋਂ ਸਾਧ ਸੰਗਤ ਜੀ ਵੱਧ ਤੋਂ ਵੱਧ ਪੈਸਾ ਇਕੱਠਾ ਕਰਨਗੇ ਤਾਂ ਫਿਰ ਉਸ ਦਾ ਦਿਖਾਵਾ ਕਰਨਾ ਵੀ ਬਣਦਾ ਹੈ, ਤਾਂ ਫਿਰ ਉਸ ਦਾ ਦਿਖਾਵਾ ਕਰਨਗੇ, ਮਹਿੰਗੀਆਂ ਮਹਿੰਗੀਆਂ ਗੱਡੀਆਂ, ਵਧੀਆ ਵਧੀਆ ਘਰ ਅਤੇ ਵੱਧ ਤੋਂ ਵੱਧ ਚੀਜ਼ਾਂ ਇਕੱਠੀਆਂ ਕਰਕੇ ਵਿਖਾਵਾ ਕਰਨਗੇ ਅਤੇ ਇਸੇ ਹੀ ਹੰਕਾਰ ਦੇ ਵਿੱਚ ਸਾਧ ਸੰਗਤ ਜੀ ਹੰਕਾਰ ਦੀ ਚਾਦਰ ਦੀ ਬੁੱਕਲ ਮਾਰ ਕੇ ਘੁੰਮਦੇ ਫਿਰਨਗੇ, ਚੌੜੇ ਹੋ ਹੋ ਕੇ ਫਿਰਨਗੇ। ਇਸ ਦੇ ਵਿੱਚ ਸਾਧ ਸੰਗਤ ਜੀ ਮਸਤ ਰਹਿਣਗੇ, ਇਸ ਦੇ ਵਿੱਚ ਹੀ, ਇਸ ਦੇ ਮੋਹ ਦੇ ਵਿੱਚ ਹੀ ਸਾਧ ਸੰਗਤ ਜੀ ਭਿੱਜੇ ਰਹਿਣਗੇ। ਅਸਲੀਅਤ ਉਹਨਾਂ ਨੂੰ ਫਿਰ ਵੀ ਨਹੀਂ ਪਤਾ ਲੱਗੇਗੀ ਕਿ ਇਹ ਸਾਰੀਆਂ ਚੀਜ਼ਾਂ ਨਾਸਵੰਤ ਹਨ। ਅੱਗੇ ਗੁਰੂ ਮਹਾਰਾਜ ਜੀ ਫਰਮਾਨ ਕਰਦੇ ਹਨ ਸਾਧ ਸੰਗਤ ਜੀ, ਸੁਕਰਮ ਕੇ ਕੁਪੱਤੇ, ਚੰਗੇ ਕਰਮ ਕਰਨ ਵਿੱਚ ਨਿਖੇਧ ਹੋਣਗੇ, ਜਾਂ ਆਪਾਂ ਕਹਿ ਲਈਏ ਕਿ ਅਸਫਲ ਹੋਣਗੇ। ਚੰਗੇ ਕੰਮ ਕਰਨ ਵਿੱਚ ਸਾਧ ਸੰਗਤ ਜੀ ਅਸਫਲ ਹੋਣਗੇ, ਚੰਗੇ ਕੰਮ ਨਹੀਂ ਕਰਨਗੇ, ਚੰਗੇ ਕੰਮਾਂ ਨੂੰ ਕਰਨ ਵੱਲ ਉਹਨਾਂ ਦਾ ਧਿਆਨ ਹੀ ਨਹੀਂ ਹੋਵੇਗਾ। ਇਸ ਤੋਂ ਅੱਗੇ ਗੁਰੂ ਮਹਾਰਾਜ ਫਰਮਾਨ ਕਰਦੇ ਹਨ ਕਿ ਸੁਕਾਮ ਕ੍ਰੋਧ ਰਾਚੇ, ਉਹ ਕਾਮ ਕ੍ਰੋਧ ਵਿੱਚ ਮਗਨ ਹੋਣਗੇ। ਸਾਧ ਸੰਗਤ ਜੀ ਇਹੋ ਜਿਹੇ ਲੋਕ ਜਦੋਂ ਧਨ ਜ਼ਿਆਦਾ ਇਕੱਠਾ ਕਰਨਗੇ, ਮਾਇਆ ਦੇ ਅਧੀਨ ਹੋ ਜਾਣਗੇ, ਤਾਂ ਫਿਰ ਆਪਣੇ ਹੰਕਾਰ ਦੇ ਨਾਲ ਸਾਧ ਸੰਗਤ ਜੀ ਸਾਧ ਸੰਗਤ ਜੀ ਇਸੇ ਤਰੀਕੇ ਦੇ ਨਾਲ ਫਿਰ ਦਿਨ ਬ ਦਿਨ ਉਹਨਾਂ ਦੇ ਦਿਮਾਗ ਦੇ ਵਿੱਚ, ਉਹਨਾਂ ਦੇ ਹਿਰਦੇ ਵਿੱਚ ਕਾਮ ਹੀ ਚੱਲੇਗਾ, ਜਿਸ ਦੇ ਨਾਲ ਸਾਧ ਸੰਗਤ ਜੀ ਜਦੋਂ ਉਹਨਾਂ ਦੀ ਕਾਮ ਦੀ ਪੂਰਤੀ ਨਹੀਂ ਹੋਵੇਗੀ ਤਾਂ ਫਿਰ ਉਹ ਕ੍ਰੋਧਿਤ ਹੋਣਗੇ, ਗੁੱਸੇ ਵਿੱਚ ਆਉਣਗੇ ਤੇ ਇਸ ਤਰ੍ਹਾਂ ਸਾਧ ਸੰਗਤ ਜੀ ਉਹ ਕਈਆਂ ਦਾ ਨੁਕਸਾਨ ਕਰਨਗੇ। ਇੱਥੋਂ ਤੱਕ ਕਿ ਸਾਧ ਸੰਗਤ ਜੀ ਆਪਣਾ ਵੀ ਕਾਫੀ ਨੁਕਸਾਨ ਕਰ ਬੈਠਣਗੇ। ਇਸੇ ਤਰ੍ਹਾਂ ਹੀ ਕਾਮ ਅਤੇ ਕ੍ਰੋਧ ਦੋਵਾਂ ਦੇ ਵਿੱਚ ਮਗਨ ਹੋਣਗੇ। ਸਾਧ ਸੰਗਤ ਜੀ ਆਪਾਂ ਦੇਖਦੇ ਹਾਂ ਕਿ ਇਹ ਜੋ ਵਿਕਾਰ ਹਨ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਇਕੱਠੇ ਘਰ ਕਰਕੇ ਬੈਠ ਜਾਂਦੇ ਹਨ। ਜਿੱਥੇ ਕਾਮ ਹੈ ਉੱਥੇ ਕ੍ਰੋਧ ਵੀ ਆ ਜਾਵੇਗਾ, ਲੋਭ, ਮੋਹ, ਹੰਕਾਰ, ਸਾਰੇ ਸਾਧ ਸੰਗਤ ਜੀ ਜੋ ਵਿਕਾਰ ਹਨ, ਤ੍ਰਿਸ਼ਨਾ, ਇਹ ਇਨਸਾਨ ਦੇ ਅੰਦਰ ਭਰ ਜਾਂਦੇ ਹਨ। ਜਦੋਂ ਕਿਸੇ ਇੱਕ ਵਿਕਾਰ ਨੂੰ ਤੋੜਿਆ ਜਾਵੇ, ਇੱਕ ਵਿਕਾਰ ਤੋਂ ਖਹਿੜਾ ਛਡਾਇਆ ਜਾਵੇ, ਤਾਂ ਬਾਕੀ ਦੇ ਵਿਕਾਰ ਆਪਣੇ ਆਪ ਹੌਲੀ-ਹੌਲੀ ਛੱਡ ਕੇ ਚਲੇ ਜਾਂਦੇ ਹਨ। ਜਦੋਂ ਅਸੀਂ ਆਪਣੀ ਕਾਮ ਦੀ ਵਾਸਨਾ ਨੂੰ ਆਪਣੇ ਹਿਰਦੇ ਦੇ ਵਿੱਚੋਂ ਸਾਧ ਸੰਗਤ ਜੀ ਕੱਢਾਂਗੇ ਤਾਂ ਕ੍ਰੋਧ ਵੀ ਆਪਣੇ ਆਪ ਹੀ ਦੂਰ ਹੁੰਦਾ ਜਾਵੇਗਾ, ਲੋਭ, ਮੋਹ, ਹੰਕਾਰ ਇਸ ਤਰ੍ਹਾਂ ਦੂਰ ਹੁੰਦੇ ਜਾਣਗੇ।
ਫਿਰ ਅਸੀਂ ਆਪਣੀਆਂ ਗਲਤੀਆਂ ਨੂੰ ਮੰਨਣ ਲੱਗ ਜਾਵਾਂਗੇ ਅਤੇ ਉਸ ਦੇ ਉੱਪਰ ਸੁਧਾਰ ਕਰਨ ਲੱਗ ਜਾਵਾਂਗੇ। ਇਸ ਤੋਂ ਅੱਗੇ ਗੁਰੂ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਉਤਾਰ ਲਾਜ ਨਾਚੇ। ਉਤਾਰ ਲਾਜ ਨਾਚੇ ਤੋਂ ਭਾਵ ਹੈ, ਉਤਾਰ ਦਾ ਅਰਥ ਹੈ ਲਾਹ ਦੇਣਾ, ਲਾਹ ਕੇ ਸੁੱਟ ਦੇਣਾ। ਲਾਜ ਦਾ ਅਰਥ ਹੈ ਸਾਧ ਸੰਗਤ ਜੀ ਸ਼ਰਮ ਜਾਂ ਮਰਿਆਦਾ ਆਪਾਂ ਕਹਿ ਸਕਦੇ ਹਾਂ। ਇੱਕ ਬੰਧਨ ਹੁੰਦਾ ਹੈ ਮਰਿਆਦਾ ਦਾ ਬੰਧਨ, ਇੱਕ ਸ਼ਰਮ ਹੁੰਦੀ ਹੈ, ਇੱਕ ਪਰਦਾ ਹੁੰਦਾ ਹੈ ਸ਼ਰਮ ਦਾ, ਉਸ ਨੂੰ ਉਤਾਰ ਕੇ ਸੁੱਟ ਦੇਣਗੇ, ਤਿਆਗ ਦੇਣਗੇ, ਛੱਡ ਦੇਣਗੇ। ਨੱਚਣਗੇ ਦਾ ਭਾਵ ਅਰਥ ਸਾਧ ਸੰਗਤ ਜੀ ਜੋ ਆਪਾਂ ਗਾਣਿਆਂ ਦੇ ਉੱਪਰ ਨੱਚਦੇ ਹਾਂ ਜਾਂ ਡੀਜੇ ਦੇ ਉੱਪਰ ਨੱਚਦੇ ਹਾਂ, ਉਹ ਵਾਲਾ ਨੱਚਣਾ ਨਹੀਂ। ਨੱਚਣ ਤੋਂ ਭਾਵ ਸਾਧ ਸੰਗਤ ਜੀ ਇਹ ਹੈ ਕਿ ਬੇਸ਼ਰਮ ਹੋ ਕੇ ਫਿਰਨਗੇ। ਜਦੋਂ ਸਾਧ ਸੰਗਤ ਜੀ ਕਾਮ ਕ੍ਰੋਧ ਉਹਨਾਂ ਦੇ ਉੱਪਰ ਸਵਾਰ ਹੋਵੇਗਾ ਤਾਂ ਉਹ ਬੇਸ਼ਰਮ ਹੋ ਕੇ ਸ਼ਰੇਆਮ ਇਹੋ ਜਿਹੀਆਂ ਹਰਕਤਾਂ ਕਰਨਗੇ, ਇਹੋ ਜਿਹੇ ਕੰਮ ਕਰਨਗੇ, ਇਹੋ ਜਿਹੇ ਕਾਰਜ ਕਰਨਗੇ, ਨੱਚਣਗੇ, ਸ਼ਰਾਬ ਪੀ ਕੇ, ਦਾਰੂ ਪੀ ਕੇ, ਇਸ ਤਰ੍ਹਾਂ ਸੰਗ ਸ਼ਰਮ ਉਤਾਰ ਕੇ ਸਮਾਜ ਦੇ ਵਿੱਚ ਆਪਣਾ ਹੀ ਸਾਧ ਸੰਗਤ ਜੀ ਜਲੂਸ ਕਢਵਾਉਣਗੇ। ਅੱਗੇ ਸਾਧ ਸੰਗਤ ਜੀ ਆਪਾਂ ਨੂੰ ਇਹ ਸੋਚਣਾ ਵਿਚਾਰਨਾ ਚਾਹੀਦਾ ਹੈ ਕਿ ਅਸੀਂ ਕਿੱਥੇ ਖੜ੍ਹੇ ਹਾਂ ਅਤੇ ਰੋਜ਼ਾਨਾ ਜ਼ਿੰਦਗੀ ਵਿੱਚ ਅਸੀਂ ਕੀ ਕਰ ਰਹੇ ਹਾਂ। ਸਾਧ ਸੰਗਤ ਜੀ ਅੱਗੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਫਰਮਾਨ ਕਰਦੇ ਹਨ ਕਿ ਨਗ ਸਰੂਪੀ ਛੰਦ, ਇਹ ਜਿੰਨੇ ਵੀ ਸੰਦ ਹਨ ਸਾਧ ਸੰਗਤ ਜੀ, ਇਹਨਾਂ ਦੇ ਉੱਪਰ ਦਾਸ ਵੱਲੋਂ ਵਿਆਖਿਆ ਜ਼ਰੂਰ ਅਜੇ ਨਹੀਂ ਕੀਤੀ ਜਾ ਰਹੀ, ਪਰ ਕਿਸੇ ਟਾਈਮ ਦੇ ਉੱਪਰ ਇਹਨਾਂ ਦੀ ਵਿਆਖਿਆ ਵੱਖਰੇ ਤੌਰ ਤੇ ਤੁਹਾਨੂੰ ਸਮਝਾਈ ਜਾਵੇਗੀ। ਨਗ ਸਰੂਪੀ ਛੰਦ ਨਾ ਧਰਮ ਕਰਮ ਕੋ ਕਰੈ। ਧਰਮ ਦੇ ਕਰਮ ਨੂੰ ਨਹੀਂ ਕਰਨਗੇ, ਧਰਮ ਵਾਲੇ ਕਰਮਾਂ ਨੂੰ ਬਿਲਕੁਲ ਵੀ ਨਹੀਂ ਕਰਨਗੇ, ਛੱਡ ਦੇਣਗੇ, ਤਿਆਗ ਦੇਣਗੇ। ਸਾਧ ਸੰਗਤ ਜੀ ਆਪਾਂ ਜਦੋਂ ਦੇ ਵੀ ਕਥਾ ਸ਼ੁਰੂਆਤ ਕੀਤੀ ਹੈ ਕਲਕੀ ਅਵਤਾਰ ਦੀ, ਆਪ ਸਭ ਸੰਗਤ ਨੇ ਕਮ ਸੇ ਕਮ ਸਾਧ ਸੰਗਤ ਜੀ ਛੇ ਸੱਤ ਵਾਰ ਇਸ ਰਿਲੇਟਡ ਪੰਕਤੀਆਂ ਜ਼ਰੂਰ ਸੁਣੀਆਂ ਹੋਣਗੀਆਂ ਕਿ ਧਰਮ ਦੇ ਕਰਮ ਨਹੀਂ ਕਰਨਗੇ, ਧਰਮ ਦੇ ਕਾਜ ਨਹੀਂ ਕਰਨਗੇ, ਧਰਮ ਦੇ ਕਰਮ ਨਹੀਂ ਕਰਨਗੇ, ਧਰਮ ਦੇ ਕਰਮ ਛੱਡ ਦੇਣਗੇ, ਸੋ ਧਰਮ ਤੇ ਕਰਮ ਛੱਡ ਦੇਣਗੇ, ਕੁਕਰਮਾਂ ਵੱਲ ਜਾਣਗੇ। ਇਹ ਬਾਰ-ਬਾਰ ਇਸ ਦਾ ਜ਼ਿਕਰ ਕਿਉਂ ਹੁੰਦਾ ਹੈ? ਸਾਧ ਸੰਗਤ ਜੀ ਜਦੋਂ ਕਿਸੇ ਦੀ ਧਾਰ ਨੂੰ ਤੇਜ਼ ਕਰਨਾ ਹੁੰਦਾ ਹੈ ਜਦੋਂ ਕਿਸੇ ਦੇ ਹਿਰਦੇ ਦੇ ਵਿੱਚ ਕੋਈ ਚੀਜ਼ ਨੂੰ ਵਸਾਉਣਾ ਹੁੰਦਾ ਹੈ ਤਾਂ ਮੇਰੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬਾਰ-ਬਾਰ ਬਾਰ-ਬਾਰ ਉਸ ਦਾ ਜ਼ਿਕਰ ਕਰਦੇ ਹਨ, ਤਾਂ ਕਿ ਗੁਰੂ ਮਹਾਰਾਜ ਜੀ ਵੱਲੋਂ ਇਹ ਕੋਸ਼ਿਸ਼ ਹੁੰਦੀ ਹੈ ਕਿ ਮੇਰਾ ਸਿੱਖ ਕਿਤੇ ਭੁੱਲ ਨਾ ਜਾਵੇ। ਇਸ ਕਰਕੇ ਬਾਰ-ਬਾਰ ਬਾਰ-ਬਾਰ ਸਮਝਾਇਆ ਜਾਂਦਾ ਹੈ ਕਿ ਧਰਮ ਦੇ ਕਰਮਾਂ ਨੂੰ ਨਹੀਂ ਕਰਨਗੇ, ਬੁਰੇ ਕੰਮਾਂ ਵੱਲ ਪੈਣਗੇ, ਇਹੋ ਜਿਹੇ ਕਰਮ ਨਹੀਂ ਕਰਨਗੇ ਜਿਨ੍ਹਾਂ ਦੇ ਵਿੱਚ ਧਰਮ ਹੋਵੇ, ਜਿਸ ਦੇ ਵਿੱਚ ਮਰਿਆਦਾ ਹੋਵੇ, ਉਹਨਾਂ ਨੂੰ ਛੱਡ ਦੇਣਗੇ। ਇਸ ਤੋਂ ਅੱਗੇ ਗੁਰੂ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਬ੍ਰਿਥਾ ਕਥਾ ਸੁਣੈ ਰਰੈ, ਵਿਅਰਥ ਦੀ ਕਥਾ ਸੁਣਨਗੇ ਅਤੇ ਪੜ੍ਹਨਗੇ। ਬੇਕਾਰ ਦੀਆਂ ਗੱਲਾਂ, ਪਖੰਡਵਾਦ ਦੀਆਂ ਗੱਲਾਂ, ਇਹੋ ਜਿਹੀਆਂ ਗੱਲਾਂ ਜੋ ਨਾ ਸੁਣਨ ਯੋਗ ਹੋਣ, ਜਿਨ੍ਹਾਂ ਦਾ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਅਰਥ ਨਹੀਂ ਹੈ, ਇਹੋ ਜਿਹੀਆਂ ਕਥਾ ਜੋ ਸਾਨੂੰ ਇੱਕ ਅਕਾਲ ਪੁਰਖ ਦੇ ਰਸਤੇ ਤੋਂ ਚੱਲਣ ਵੱਲ ਰੋਕਦੀਆਂ ਹਨ, ਉਸ ਇੱਕ ਨਾਲ ਜੁੜਨ ਤੋਂ ਸਾਨੂੰ ਤੋੜਦੀਆਂ ਹਨ, ਉਸ ਤੋਂ ਦੂਰ ਕਰਦੀਆਂ ਹਨ, ਇਹੋ ਜਿਹੀ ਕਥਾ ਹੀ ਸੁਣਨਗੇ। ਅੱਗੇ ਗੁਰੂ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਕੁਕਰਮ ਕਰਮ ਸੋ ਫਸੈ, ਕੁਕਰਮਾਂ ਨੂੰ ਕਰਨ ਵਿੱਚ ਫਸੇ ਹੋਣਗੇ। ਸਾਧ ਸੰਗਤ ਜੀ ਦੇਖੋ, ਜਦੋਂ ਕਿਸੇ ਰਾਸਤੇ ਦੇ ਉੱਪਰ ਚੱਲਣਾ ਹੋਵੇ ਤਾਂ ਇੱਕ ਰਾਸਤਾ ਜ਼ਰੂਰ ਛੱਡਣਾ ਪੈਂਦਾ ਹੈ, ਅਤੇ ਇਹੋ ਜਿਹੇ ਲੋਕ ਕਲਯੁਗ ਦੇ ਹੋਣਗੇ, ਉਹ ਸਾਰੇ ਹੀ ਰਸਤਿਆਂ ਨੂੰ ਛੱਡ ਕੇ ਕੁਕਰਮਾਂ ਦੇ ਵਿੱਚ ਹੀ ਫਸ ਕੇ ਰਹਿ ਜਾਣਗੇ। ਕੁਕਰਮਾਂ ਦੇ ਵਿੱਚ, ਧਰਮ ਤੋਂ ਉਲਟ ਕਰਮਾਂ ਦੇ ਵਿੱਚ, ਉਸ ਦੇ ਦਲਦਲ ਦੇ ਵਿੱਚ ਫਸੇ ਰਹਿ ਜਾਣਗੇ। ਉਹਨਾਂ ਨੂੰ ਅਹਿਸਾਸ ਵੀ ਨਹੀਂ ਹੋਵੇਗਾ ਕਿ ਅਸੀਂ ਕੀ ਕਰ ਰਹੇ ਹਾਂ, ਇਸ ਦਾ ਨਤੀਜਾ ਕੀ ਨਿਕਲੇਗਾ, ਸਾਡਾ ਆਉਣ ਵਾਲਾ ਭਵਿੱਖ ਕਿਵੇਂ ਦਾ ਹੈ। ਬਸ ਉਹ ਇੱਕ ਕੁਕਰਮਾਂ ਨੂੰ ਕਰਨ ਦੇ ਵਿੱਚ ਹੀ ਮਸਤ ਰਹਿਣਗੇ। ਇਸ ਤੋਂ ਅੱਗੇ ਸਾਧ ਸੰਗਤ ਜੀ ਗੁਰੂ ਮਹਾਰਾਜ ਫਰਮਾਨ ਕਰਦੇ ਹਨ ਕਿ ਸਤ ਛਾਡ ਧਰਮ ਵਾ ਨਸੈ, ਅਤੇ ਸੁੱਚੇ ਧਰਮ ਨੂੰ ਛੱਡ ਕੇ ਭੱਜਣਗੇ। ਸੱਚੇ ਧਰਮ ਨੂੰ ਸਾਧ ਸੰਗਤ ਜੀ ਪੁਰਖ ਦੇ ਨਾਲ ਜੁੜਨ ਲਈ, ਇੱਕ ਮਾਰਗ ਦੇ ਉੱਪਰ ਚੱਲਣ ਦੇ ਲਈ ਪ੍ਰੇਰਿਤ ਕਰਦਾ ਹੈ, ਇਹੋ ਜਿਹੇ ਧਰਮ ਨੂੰ ਛੱਡ ਕੇ ਭੱਜਣਗੇ। ਆਓ ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਮਹਾਰਾਜ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਬਖਸ਼ਣਾ, ਖਾਲਸੇ ਦੀ ਚੜ੍ਹਦੀ ਕਲਾ ਕਰਨੀ, ਨਾਮ ਦਾਨ ਬਖਸ਼ਣਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਸਾਧ ਸੰਗਤ ਜੀ, ਕਥਾ ਦਾ ਵਿਚਾਰ ਕਰਦਿਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਆਪ ਸਾਧ ਸੰਗਤ ਬਖਸ਼ਣ ਯੋਗ ਹੋ ਬਖਸ਼ ਲੈਣਾ। ਜਿਸ ਨੇ ਸਾਧ ਸੰਗਤ ਜੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਸਬਸਕ੍ਰਾਈਬ ਕਰਕੇ ਰੱਖਣਾ ਅਤੇ ਦਾਸ ਵੱਲੋਂ ਉਸ ਪਰਮਾਤਮਾ ਵਾਹਿਗੁਰੂ ਵੱਲੋਂ ਕਿਰਪਾ ਕਰਵਾਈ ਹੈ ਕਿ ਸੌ ਸਾਖੀ ਦੀ ਵਿਆਖਿਆ ਵੀ ਆਪਣੇ ਹੀ ਚੈਨਲ ਦੇ ਉੱਪਰ ਹੈ, ਉਸ ਨੂੰ ਵੀ ਸਾਧ ਸੰਗਤ ਜੀ ਜ਼ਰੂਰ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।